ਮਸਕੀਨ ਸਾਹਿਬ ਦੇ ਪਰਿਵਾਰ ਦੇ ਵਿੱਚ ਕੌਣ ਕੌਣ ਨੇ?
ਉਹਨਾਂ ਦੇ ਤਿੰਨ ਬੇਟੇ ਤੇ ਦੋ ਬੇਟੀਆਂ ਨੇ ਤੇ ਸਾਰਾ ਪਰਿਵਾਰ ਨਾਲ ਖੜਾ ਹੀ ਹੈ ਤੇ ਉਹਨਾਂ ਦੇ ਅੱਗੇ ਪੋਤੇ ਬੱਚੀਆਂ ਵੀ ਹਨ।
ਤੇ ਮਸਕੀਨ ਸਾਹਿਬ ਦੀ ਕੋਈ ਤੁਹਾਨੂੰ ਗੱਲ ਯਾਦ ਜਿਹੜੀ ਤੁਸੀਂ ਸੰਗਤ ਨਾਲ ਸਾਂਝੀ ਕਰਨਾ ਚਾਹੋ?
ਅ, ਗੱਲਾਂ ਤੇ ਬਥੇਰੀਆਂ ਨੇ, ਕਿਹੜੀ ਗੱਲ ਆਪ ਜੀ? ਅ, ਉਹਨਾਂ ਦੇ ਤਾਂ ਜਿੱਥੇ ਚਲੋ ਉੱਥੇ ਕੋਈ ਨਾ ਕੋਈ ਗੱਲ ਉਹਨਾਂ ਦੀ ਹੋਈ ਜਾਂਦੀ ਹੈ। ਬਹੁਤ ਪਵਿੱਤਰ ਤੇ ਰੂਹਾਨੀ ਆਇਤ- ਆਤਮਾ ਸਨ ਤੇ ਹਰ ਵੇਲੇ ਪ੍ਰਭੂ ਭਜਨ ਦੇ, ਪ੍ਰਭੂ ਸਿਮਰਨ ਨਾਲ ਲੀਨ ਰਹਿੰਦੇ ਸੀ। ਆਪਣਾ ਛੱਡ ਕੇ ਤੇ ਸਾਰੀ ਸੰਗਤ ਦਾ ਤੇ ਸਮੂਹ ਦੁਨੀਆ ਦਾ ਭਲਾ ਚਾਹੁੰਦੇ ਸੀ ਤੇ ਹਰ ਵੇਲੇ ਉਹ ਇਹੀ ਉਪਦੇਸ਼ ਦਿੰਦੇ ਸੀ ਕਿ ਆਪ ਜੀ ਨਾਮ ਜਪੋ, ਵੰਡ ਛਕੋ। ਔਰ ਆਖਰੀ ਸਮੇਂ 'ਚ ਤੇ ਬਹੁਤ ਜ਼ਿਆਦਾ ਉਹਨਾਂ ਨੇ ਨਾਮ ਜਪਣ ਬਾਰੇ ਹੀ ਪੂਰੀ ਸੰਗਤਾਂ ਨੂੰ ਪ੍ਰੇਰਣਾ ਦਿੱਤੀ। ਰਾਤੀ ਕਥਾ ਦਾ ਦੀਵਾਨ ਹੋਇਆ ਸੀ ਇਟਾਵੇ ਵਿੱਚ।
ਹਾਂਜੀ।
ਤੇ ਸਵੇਰੇ ਅੰਮ੍ਰਿਤ ਵੇਲੇ ਉਹਨਾਂ ਨੇ ਪੂਰਾ ਆਪਣਾ ਸਾਰਾ ਸਵੇਰ ਦਾ ਨਿਤਨੇਮ ਕਰਕੇ ਸਾਰਾ ਕੁਝ ਬੈਠੇ ਸੀ। ਫਿਰ ਅਚਾਨਕ ਹੀ ਬਸ ਉਹਨਾਂ ਨੇ ਕਿਹਾ, ਬਸ ਅ, ਬੁਲਾ ਲਓ, ਮੈਂ ਜਾਣਾ, ਤੇ ਸਵੇਰੇ ਅੰਮ੍ਰਿਤ ਵੇਲੇ ਸਰੀਰ ਛੱਡ ਗਏ ਸੀ।
ਗਿਆਨੀ ਜਸਵਿੰਦਰ ਸਿੰਘ ਜੀ ਨਾਲ ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ ਜੀ, ਕੀ ਕਹਿਣਾ ਚਾਹੋਗੇ ਤੁਸੀਂ ਮਸਕੀਨ ਜੀ ਬਾਰੇ?
ਵਾ ਕਹਿਬੇ ਕੋ ਸੋਭਾ ਨਹੀਂ ਦੇਖਾ ਹੀ ਪ੍ਰਵਾਨ। ਹਰਿਮੰਦਰ ਸਾਹਿਬ, ਸਰੋਵਰ ਸਾਹਿਬ, ਇਹ ਖਜ਼ਾਨਾ ਹੈ ਸਾਡੇ ਕੋਲ। ਇੱਕ ਤਾਂ ਗੁਰਬਾਣੀ ਦਾ ਖਜ਼ਾਨਾ ਹੈ ਨਾ, ਹਮ ਧਨਵੰਤ ਭਾਗਟ ਸਚ ਨਾਏ, ਹਰ ਗੁਣ ਗਾਵੈ ਸਹਿਜ ਸੁਭਾਏ, ਪਿਉ ਦਾਦੇ ਕਾ ਖੋਲ ਡਿਠਾ ਖਜ਼ਾਨਾ। ਇਹ ਪੰਜ ਤਖਤ, ਸਰੋਵਰ ਸਾਹਿਬ, ਜਿੰਨਾ ਵੀ ਇਹ ਸਾਡੇ ਕੋਲ ਬਹੁਤ ਵੱਡਾ ਖਜ਼ਾਨਾ ਹੈ ਤੇ ਉਹਨਾਂ ਨੇ ਇਹ ਖਜ਼ਾਨੇ ਨੂੰ ਦਾ ਪ੍ਰਚਾਰ ਪ੍ਰਸਾਰ ਕੀਤਾ ਤੇ ਉਹਨਾਂ ਕਰਕੇ ਹੀ ਵੇਖੋ ਅਸੀਂ ਸਾਰੇ ਸਿੰਘ ਸਾਹਿਬਾਨ, ਸਿੱਖ ਪੰਥ ਦੇ ਕੀਰਤਨੀਏ ਹਰਿਮੰਦਰ ਸਾਹਿਬ ਦੇ ਤੇ ਸਾਰੇ ਪ੍ਰਚਾਰਕ ਸਾਹਿਬਾਨ, ਅਸੀਂ ਉਹਨਾਂ ਨੂੰ ਸਮਰਪਿਤ ਵੀ ਸਾਰੇ ਹੀ ਸਤਿਕਾਰਯੋਗ ਨੇ ਨੇ ਕਥਾਵਾਚਕ ਸਾਹਿਬਾਨ, ਕੀਰਤਨੀਏ ਸਾਹਿਬਾਨ, ਢਾਡੀ ਸਾਹਿਬਾਨ, ਪਰ ਉਹ ਇੱਕ ਰੋਲ ਮਾਡਲ ਨੇ ਸਾਡੇ। ਉਹਨਾਂ ਵਰਗਾ ਅਸੀਂ ਆਨੇ ਵੀ ਸਾਰੇ ਬਣਨ। ਜਿਸ ਤਰ੍ਹਾਂ ਉਹ ਸ਼ਰਧਾ ਵਾਲੀ ਕਥਾ, ਸਾਰੇ ਧਰਮਾਂ ਸਾਰੇ ਧਰਮਾਂ ਦਾ ਸਤਿਕਾਰ, ਗੁਰੂ ਗ੍ਰੰਥ ਸਾਹਿਬ ਜੀ ਦੀ ਵਿਆਖਿਆ ਇਹ ਤਰ੍ਹਾਂ ਦੀ ਕਰਨੀ ਵੀ ਪੜ੍ਹੇ ਲਿਖੇ ਨੂੰ ਵੀ ਸਮਝ ਆਏ ਤੇ ਅਨਪੜ੍ਹ ਨੂੰ ਵੀ। ਜੋ ਪ੍ਰਾਣੀ ਗੋਬਿੰਦ ਧਿਆਵੈ, ਪੜ੍ਹਿਆ ਅਨਪੜ੍ਹਿਆ ਪਰਮਗਤ ਪਾਵੈ। ਤੇ ਜਿਹੜੀ ਅਲੰਕਾਰ ਸ਼ੈਲੀ ਉਹ ਬੜੀ ਸਰਲ ਭਾਸ਼ਾ ਦੇ ਵਿੱਚ ਸਿੱਖ ਇਤਿਹਾਸ ਦੇ। ਫਿਰ ਅਸੀਂ ਤਾਂ ਜਦੋਂ ਅੱਜ ਕੱਲ੍ਹ ਦੇ ਬੱਚੇ ਨੇ, ਇੰਗਲਿਸ਼ ਦੇ ਪ੍ਰਚਾਰਕ ਵੀ ਆ ਗਏ ਨੇ ਹੁਣ, ਪਰ ਪੰਜਾਬੀ ਦੇ ਵੀ।
ਪਰ ਉਹ- ਉਹਨਾਂ 'ਚ ਇਹ ਪਲੱਸ ਪੁਆਇੰਟ ਸੀ ਕਿ ਉਰਦੂ, ਫਾਰਸੀ ਤੇ ਇੱਕ ਸਾਰੇ ਉਧਰ ਦਾ ਅਧਿਐਨ, ਜਿਹੜੇ ਇਲਾਕੇ ਦੇ ਵਿੱਚ ਸੰਤ ਸੂਫੀ ਹੋਏ ਨੇ, ਨਾਮ ਜਪਣ ਵਾਲੇ ਹੋਏ, ਬੰਦਗੀ ਕਰਨ ਵਾਲੇ, ਸ਼ੇਖ ਸਾਦੀ ਸਾਹਿਬ, ਉਹਨਾਂ ਨੇ ਇਹ ਇਹੋ ਜਿਹੇ ਰਾਈਟਰਾਂ ਨੂੰ ਜਿਨ੍ਹਾਂ ਦਾ ਪ੍ਰੈਕਟੀਕਲ ਜੀਵਨ ਸੀ, ਉਹਨਾਂ ਨੂੰ ਪੜ੍ਹਿਆ ਤੇ ਉਹਨਾਂ ਦੀਆਂ ਉਦਾਹਰਨਾਂ, ਫਿਰ ਆਪਣਾ ਜੀਵਨ ਅੰਮ੍ਰਿਤ ਵੇਲਾ। ਇੰਗਲੈਂਡ ਅਸੀਂ ਇਕੱਠੇ ਰਹੇ। ਮੈਂ ਆਖਣਾ ਵੀ ਵੇਖਦੇ ਹਾਂ ਤੇ ਆਪ ਅਸੀਂ ਚਲੋ ਸਾਰੇ ਹੀ ਸਤਿਕਾਰਯੋਗ, ਨਿਤਨੇਮ ਤੇ ਹਰ ਕੋਈ ਗੁਰਸਿੱਖ ਕਰਦਾ, ਭਾਵੇਂ ਕੋਈ ਪਦਵੀ ਤੇ ਹੈ, ਸਿੰਘ ਸਾਹਿਬਾਨ ਹੈ, ਕੀਰਤਨੀ ਹੈ, ਪਰ ਮੈਂ ਉਹਨਾਂ ਨੂੰ ਵੇਖਿਆ ਵੀ ਪਹਿਲਾਂ ਹੀ ਅੰਮ੍ਰਿਤ ਵੇਲੇ ਉੱਠ ਕੇ ਆਪ ਵਾਹਿਗੁਰੂ ਵਾਹਿਗੁਰੂ, ਆਪ ਨਿਤਨੇਮ ਬੋਲ ਕੇ ਬੋਲ ਕੇ ਨਿਤਨੇਮ। ਫਿਰ ਅਸੀਂ ਭੱਜੇ ਨੱਠੇ ਆਉਂਦੇ ਹਾਂ, ਕਈ ਵਾਰੀ ਮਜਬੂਰੀਆਂ ਹੁੰਦੀਆਂ, ਪਰ ਉਹਨਾਂ ਨੇ ਪਹਿਲਾਂ ਆ ਕੇ ਇੱਕ ਸ਼ਬਦ ਸੁਣਨਾ ਪਹਿਲਾਂ, ਫਿਰ ਕਥਾ ਕਰਨੀ। ਤੇ ਉਹਨਾਂ ਵਰਗਾ ਤਾਂ ਫਿਰ ਉਹੀ ਨੇ। ਪਰ ਤਾਂ ਹੀ ਜਾਂ ਕਰਨੀ ਤਾਂ ਪੂਰੀ ਮੱਤ ਕਰਨੀ ਬਾਝੋਂ ਘੱਟੇ ਘੱਟ। ਤੇ ਸਾਰੇ ਹੀ ਮੈਂ ਜਿੰਨੇ ਵੀ ਸਿੰਘ ਸਾਹਿਬਾਨ ਨੇ, ਸਤਿਕਾਰਯੋਗ ਕਥਾਵਾਚਕ ਨੇ, ਸਤਿਕਾਰਯੋਗ ਕੀਰਤਨੀਏ ਨੇ, ਸਿੱਖ ਪੰਥ ਦੇ, ਹਰਿਮੰਦਰ ਸਾਹਿਬ ਜੀ ਦੇ, ਸਾਰੇ ਸੇਵਾ ਚੰਗੀਆਂ ਨਿਭਾ ਰਹੇ ਨੇ। ਪਰ ਮੈਂ ਸਾਰਿਆਂ ਨੂੰ ਬੇਨਤੀ, ਅਸੀਂ ਇਹੀ ਤਾਂ ਹੀ ਆਏ ਹਾਂ ਵੀ ਉਹਨਾਂ ਦੀ ਯਾਦ ਮਨਾਵਾਂ, ਉਹਨਾਂ ਵਰਗਾ ਗੁਣ ਸਾਡੇ 'ਚ ਵੀ ਕੋਈ ਨਾ ਕੋਈ ਆਏ। ਜਿਸ ਤਰ੍ਹਾਂ ਉਹ ਗਰੀਬੀ 'ਚ ਕੋਈ ਭੇਟਾ ਨਹੀਂ ਮੰਗਣੀ ਕੋਈ। ਸਾਨੂੰ ਉਹਨਾਂ ਨੇ ਆਖਣਾ ਵੀ ਤੁਸੀਂ ਤਖਤਾਂ ਤੇ ਰਹਿੰਦੇ ਹੋ, ਸਾਨੂੰ ਸੋਹਣੇ ਘਰਾਂ 'ਚ ਭੇਜਣਾ, ਇਹ ਸਿੰਘ ਸਾਹਿਬ ਆਏ ਨੇ, ਲੈ ਜਾਓ ਇਹਨਾਂ ਨੂੰ ਇੰਗਲੈਂਡ ਮੈਨੂੰ। ਤੇ ਮਾਂ ਜੀ ਤੁਸੀਂ? ਕਹਿੰਦੇ ਨੇ ਮੈਂ ਇੱਥੇ ਗੁਰਦੁਆਰੇ ਹੀ ਰਹਾਂਗਾ ਦਰੀ ਤੇ। ਮੈਂ ਕਿਹਾ ਮੈਂ ਉੱਥੇ ਹੀ ਠੰਡੀ ਦਾਲ ਖਾ ਲੈਣੀ, ਉੱਥੇ ਠੰਡਾ ਪ੍ਰਸ਼ਾਦਾ। ਮਤਲਬ ਇਹ ਇਸ ਤਰ੍ਹਾਂ ਦੇ ਪ੍ਰਚਾਰਕ ਹੋਣਾ ਬੜਾ ਔਖਾ ਹੈ। ਲੋਭ ਲਾਲਚ ਤੋਂ ਉੱਪਰ, ਪਰਿਵਾਰ ਤੋਂ ਦੂਰ ਰਹਿਣਾ। ਫਿਰ ਇਹ ਪੋਤਰੀ ਆ ਭਾਈ ਅਮਰਜੀਤ ਸਿੰਘ ਹੋਣੀ, ਕਿੰਨੇ ਨਿਮਰਤਾ ਵਾਲੇ, ਤੇ ਉਹਨਾਂ ਨੂੰ ਤਾਂ ਸਰਬ ਗੁਣਾ ਸੰਪੰਨ ਸੀ ਉਹ। ਜਿਸ ਤਰ੍ਹਾਂ ਉਹ ਕਹਿੰਦੇ ਸੀ ਨਾ, ਮੈਂ ਸੋਲਾਂ ਕਲਾ ਸੰਪੂਰਨ ਖ- ਫਲਿਆ, ਅਨੰਤ ਕਲਾ ਹੋਏ ਠਾਕੁਰ ਚੜ੍ਹਿਆ। ਤੇ ਉਹ ਜਿਸ ਤਰ੍ਹਾਂ ਉਹ ਬੋਲਦੇ ਸੀ ਵੀ ਰੱਬ ਨੂੰ ਆ ਕੇ ਵੀ ਤੂੰ ਵੱਡਾ ਹੈ ਵਾਹਿਗੁਰੂ, ਵੱਡਾ ਹੈ, ਤੂੰ ਵੱਡਾ ਹੈ। ਕਿਸੇ ਧਨਵਾਨ ਦੇ ਦਰਵਾਜ਼ੇ ਤੇ ਖੜ੍ਹ ਕੇ ਆਖੀ ਜੋ ਤੂੰ ਧਨਵਾਨ ਹੈ, ਧਨਵਾਨ ਹੈ, ਤੂੰ ਧਨਵਾਨ ਨਹੀਂ ਹੋਵੇਂਗਾ। ਪਰ ਜੇ ਰੱਬ ਨੂੰ ਆਖੋਗੇ ਵਾਹਿਗੁਰੂ ਤੂੰ ਵੱਡਾ ਹੈ, ਵੱਡਾ ਸੁਣ ਵੱਡਾ ਆਖੈ ਸੋ ਹੋਏ, ਤੇ ਉਹਨੂੰ ਆਖਣ ਵਾਲਾ ਵੱਡਾ। ਕਿੰਨੇ ਕਿੰਨੇ ਸਰਲ ਔਖੇ ਸੌਖੇ ਸ਼ਬਦਾਂ 'ਚ। ਤੇ ਉਹਨਾਂ ਦੇ ਅਸੀਂ ਅਲਵਰ ਇਹ ਉਹਨਾਂ ਦਾ ਨਿਵਾਸ ਸਥਾਨ ਹੈ। ਇਹ ਦਾਤੇਵਾਲ ਸਾਹਿਬ, ਸੈਕਟਰੀ ਸਾਹਿਬ, ਗੁਰੂ ਘਰ ਦੇ ਕੀਰਤਨੀ ਹੈ, ਬੱਚਾ ਪੋਤਰਾ ਉਹਨਾਂ ਦਾ, ਇਹ ਨੂੰਹਾਂ ਨੇ, ਇਹ ਪੋਤਰੀ ਛੋਟੀ ਜੀ।
ਤੇ ਮੇਰੇ ਨਾਲ ਉੱਥੇ ਅਸੀਂ ਇਹ ਉਹਦੇ ਕਥਾ ਮੈਂ ਵੀ ਸੁਣਦਾ ਹੁੰਦਾ ਹਾਂ, ਇਹਨੇ ਵੀ। ਇਹ ਸਾਰੇ ਬੱਚੇ ਪ੍ਰਚਾਰਕ ਨੇ, ਪ੍ਰਸਾਰ ਵੀ ਸਾਡੇ ਸਾਰੇ ਪ੍ਰਚਾਰਕਾਂ ਦੇ ਪਰਿਵਾਰ ਇਸ ਤਰ੍ਹਾਂ ਹੋਣ। ਇਹਨਾਂ ਇਹਨਾਂ ਤੋਂ ਇੰਜ ਵੀ ਅਸੀਂ ਇਕੱਲੇ ਹੀ ਹੁੰਦੇ ਹਾਂ, ਜਿਹੜਾ ਬੰਦਾ ਸਿੰਘ ਸਾਹਿਬ ਹੈ ਜਾਂ ਕੀਰਤਨੀਆ ਹੈ, ਪਰ ਸਾਨੂੰ ਇੱਥੋਂ ਇਹ ਬੱਚੇ ਵੇਖ ਲਓ, ਨੂੰਹਾਂ ਪ੍ਰਸ਼ਾਦੇ ਛ- ਛਕਾ ਰਹੀਆਂ, ਭਾਂਡੇ ਧੋ ਰਹੀਆਂ, ਸਾਨੂੰ ਪ੍ਰੇਰਣਾ ਮਿਲਦੀ ਵੀ ਵਾਹਿਗੁਰੂ ਕਰੇ ਸਿੱਖ ਪੰਥ ਦੇ ਪ੍ਰਚਾਰਕ ਤੇ ਇਸ ਤਰ੍ਹਾਂ ਹੀ ਪ੍ਰਚਾਰ ਕਰੀਏ ਤੇ ਉਹਨਾਂ ਦੀ ਕਰਨੀ ਤੋਂ, ਉਹਨਾਂ ਦੇ ਜਿਹੜੀਆਂ ਲੀਹਾਂ ਉਹਨਾਂ ਨੇ ਪਾਈਆਂ ਨੇ ਉਹ ਤੇ ਚੱਲਣ ਦਾ ਅਸੀਂ ਵੀ ਕੋਸ਼ਿਸ਼ ਕਰੀਏ। ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।